ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਦੇ ਵਿੱਚ ਸ਼ਬਦ ਇੱਕ ਹੀ ਸ਼ਬਦ ਕਈ ਕਈ ਰੂਪਾਂ ਵਿੱਚ ਆ ਜਾਂਦਾ। ਗੁਰੂ ਸਤਿਗੁਰੂ ਨੇ ਥੋੜਾ ਫਰਕ ਪਾਇਆ ਵਾ ਲਿਖਤ ਦੇ ਵਿੱਚ, ਕਿਤੇ ਔਂਕੜ ਲਾਈ ਹੈ, ਕਿਤੇ ਨਹੀਂ ਲਾਈ, ਕਿਤੇ ਸਿਹਾਰੀ ਲਾਈ ਹੋਈ। ਤੋ ਇਸ ਕਰਕੇ ਜਦੋਂ ਇਹਨਾਂ ਸ਼ਬਦਾਂ ਨੂੰ ਅਸੀਂ ਪੜ੍ਹਦੇ ਹਾਂ, ਫਿਰ ਇਹਨਾਂ ਦੇ ਅਲੱਗ-ਅਲੱਗ ਅਰਥ ਬਣ ਜਾਂਦੇ। ਜਦੋਂ ਔਂਕੜ ਲੱਗੀ ਹੈ, ਅਰਥ ਅਲੱਗ ਹੋਵੇਗਾ, ਨਹੀਂ ਲੱਗੀ ਅਲੱਗ ਹੋਵੇਗਾ, ਸਿਹਾਰੀ ਲੱਗੀ ਉਹਦਾ ਅਲੱਗ ਹੋਵੇਗਾ। ਉਹਨੂੰ ਸਮਝਣ ਵਾਸਤੇ ਸਾਨੂੰ ਫਿਰ ਗੁਰਬਾਣੀ 'ਚ ਪ੍ਰਮਾਣ ਬਹੁਤ ਮਿਲਦੇ। ਇੱਕ ਪੰਕਤੀ ਹੈ, ਉਹ ਰਾਮਕਲੀ ਰਾਗ ਦੇ ਵਿੱਚ ਹੈ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਬਿਰਲਾ ਬੂਝੈ।
ਕੋਏ।
ਹੁਣ ਇੱਥੇ ਆਹਰ ਸ਼ਬਦ ਇੱਥੇ, ਇੱਥੇ ਤੇ ਇੱਥੇ ਅਲੱਗ-ਅਲੱਗ ਰੂਪਾਂ ਵਿੱਚ ਆਇਆ। ਆਹਾਰ, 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 ਇਹਨਾਂ ਤਿੰਨਾਂ ਰੂਪਾਂ ਦੇ ਵਿੱਚ ਅਲੱਗ-ਅਲੱਗ ਅਰਥ ਹੈਗੇ। ਜਦੋਂ ਔਂਕੜ ਲੱਗੀ ਹੁੰਦੀ, ਉਹ ਕਿਆ ਹੁੰਦਾ? ਪੁਲਿੰਗ ਇੱਕ ਵਚਨ।
ਇੱਕ ਵਚਨ।
ਤੋ ਇੱਥੇ ਆਹਾਰ ਕਿਆ ਹੈ? ਉਦਮ ਕਰਨਾ, ਮਿਹਨਤ ਕਰਨੀ ਹੈ ਨਾ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਾਰ।
ਹਰਿ ਕਰਿਆ।
ਉਥੇ ਦੁਨਿਆਵੀ ਕਮਾਈ ਕਰਨ ਵਾਸਤੇ ਸਤਿਗੁਰੂ ਕਹਿੰਦੇ ਵੀ ਕਾਹਨੂੰ ਤੂੰ ਭੱਜਿਆ ਫਿਰਦਾ, ਤੇਰਾ ਆਹਾਰ ਦਾ ਪ੍ਰਬੰਧ ਪ੍ਰਮਾਤਮਾ ਨੇ ਆਪੇ ਕੀਤਾ ਹੋਇਆ। ਠੀਕ ਹੈ। ਤੋ ਫਿਰ ਇੱਥੇ ਆਹਾਰ ਜਦੋਂ ਔਂਕੜ ਤੋਂ ਬਿਨਾਂ ਆਵੇਗਾ, ਬਹੁ ਵਚਨ ਹੋਵੇਗਾ। ਇਸੇ ਤਰੀਕੇ ਨਾਲ ਹੋਰ ਸ਼ਬਦ ਵੀ ਹੈਗੇ ਗੁਰਬਾਣੀ 'ਚ, ਭਗਤ, ਭਗਤ, ਭਗਤ। ਠੀਕ ਹੈ। ਤੇ ਇੱਥੇ ਮਨਮੁਖ, ਮਨਮੁਖ, ਮਨਮੁਖ। ਇੱਦਾਂ ਹੀ ਗੁਰਮੁਖ ਸ਼ਬਦ ਹੈਗਾ, ਗੁਰ ਗੁਰਮੁਖ, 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 ਠੀਕ ਹੈ ਨਾ। ਆਹਰ ਬਹੁਵਚਨ ਹੈ, ਇਹਦੇ ਨਾਲ ਸੱਸਾ ਭੱਬੇ ਸਿਹਾਰੀ ਸਭ ਲੱਗ ਗਿਆ। ਆਹਰ ਸਭ ਕਰਦਾ ਫਿਰੈ, ਸਾਰੇ ਆਹਰ ਕਰਦਾ ਫਿਰਦਾ, ਸਾਰੇ ਉਦਮ ਕਰਦਾ ਫਿਰਦਾ, ਨੱਠਿਆ ਫਿਰਦਾ, ਦੌੜਿਆ ਫਿਰਦਾ, ਦੁਨਿਆਵੀ ਕੰਮਾਂ ਵਾਸਤੇ ਸਾਰੇ ਕੰਮ ਕਰਦਾ, ਸਾਰੇ ਆਹਰ ਕਰਦਾ, ਪਰ ਆਹਰ ਇੱਕ ਨਾ ਹੋਏ। ਇੱਕ ਆਹਰ ਨਹੀਂ ਕਰਦਾ ਜਿਹੜਾ ਰੱਬ ਨਾਲ ਜੋੜ ਦੇਵੇ, ਉਹ ਮਿਹਨਤ ਨਹੀਂ ਕਰਦਾ ਹੈ ਜਿਹੜਾ ਪਰਮਾਤਮਾ ਨਾਲ ਮਿਲਾ ਦੇਵੇ। ਨਾਨਕ, ਹੇ ਨਾਨਕ, ਜਿਤ ਆਹਰ ਜਗ ਉਧਰੈ। ਜਦੋਂ ਆਹਰ ਰਾਰੇ ਸਿਹਾਰੀ ਆ ਗਈ, ਅਰਥ ਬਣ ਗਿਆ ਆਹਰ ਦੇ ਨਾਲ, ਆਹਰ ਦੇ ਰਾਹੀਂ। ਬਈ ਜਿਸ ਆਹਰ, ਜਿਸ ਉਦਮ, ਜਿਸ ਮਿਹਨਤ ਦੇ ਨਾਲ ਸੰਸਾਰ ਦਾ ਉਧਾਰ ਹੁੰਦਾ, ਕਹਿੰਦੇ ਬਿਰਲਾ ਬੁੱਝੈ ਕੋਈ, ਕੋਈ ਬਿਰਲਾ ਇਸ ਗੱਲ ਨੂੰ ਸਮਝਦਾ ਵੀ ਸਾਰੇ ਕੰਮ ਕਰੀ ਜਾਂਦਾ, ਬੰਦਗੀ ਵਾਲਾ ਕੰਮ ਨਹੀਂ ਕਰਦਾ। ਕੋਈ ਬਿਰਲਾ ਜਿਹਨੂੰ ਉਹ ਪ੍ਰਮਾਤਮਾ ਦੀ ਬੰਦਗੀ ਕਰਨ ਦੀ ਸਮਝ ਆਉਂਦੀ। ਤੋ ਦੇਖੋ ਨਾ, ਆਹਰ ਬਹੁਵਚਨ ਰੂਪ ਵਿੱਚ ਆਇਆ, ਆਹਰ ਇੱਕ ਨਾਲ ਇੱਕ ਦੇ ਕੱਕੇ ਨੂੰ ਵੀ ਔਂਕੜ ਆਈ। ਫਿਰ ਇੱਕ ਕਿਆ ਹੈ? ਵਿਸ਼ੇਸ਼ਤਾ। ਪੁਲਿੰਗ ਇੱਕ ਵਚਨ ਦੀ ਇੱਕ ਵਿਸ਼ੇਸ਼ਤਾ ਆਣੇ ਕਰਕੇ ਔਂਕੜ ਆ ਗਈ ਕਿ ਨਹੀਂ? ਤੋ ਇਸ ਤਰੀਕੇ ਦੇ ਨਾਲ ਇਹ ਆਹਰ ਰਾਰੇ ਸਿਹਾਰੀ ਜਦੋਂ ਆਇਆ, ਇਹਦਾ ਮਤਲਬ ਆਹਰ ਦੇ ਰਾਹੀਂ। ਹੁਣ ਇਦਾਂ ਹੀ ਇਹ ਸ਼ਬਦ ਹੈ ਭਗਤ, ਬਹੁਤੇ ਭਗਤ, ਔਂਕੜ ਲੱਗ ਗਈ, ਇੱਕ ਭਗਤ ਪੁਲਿੰਗ ਇੱਕ ਵਚਨ ਹੋ ਗਿਆ ਨਾ, ਤੱਤੇ ਸਿਹਾਰੀ ਲੱਗ ਗਈ, ਭਗਤੀ ਇਸਤਰੀ ਲਿੰਗ, ਸਿਹਾਰੀ ਦੇ ਨਾਲ ਇਸਤਰੀ ਲਿੰਗ ਸ਼ਬਦ ਵੀ ਬਣਦਾ ਹੈ। ਤੋ ਇੱਥੇ ਮਨਮੁਖ ਔਂਕੜ ਨਹੀਂ ਲੱਗੀ, ਬਹੁਤੇ ਮਨਮੁਖ, ਔਂਕੜ ਲੱਗ ਗਈ, ਇੱਕ ਮਨਮੁਖ। ਜਦੋਂ ਖੱਖੇ ਨੂੰ ਸਿਹਾਰੀ ਲੱਗ ਗਈ, ਮਨ ਦੇ ਰਾਹੀਂ, ਜਾਣੀ ਮਨ ਮਰਜ਼ੀ ਕਰਨ ਵਾਲਾ, ਜੋ ਮਨ ਵੱਲ ਮੂੰਹ ਕਰਕੇ ਚੱਲਦਾ, ਜੋ ਆਪਣੇ ਮਨ ਦੇ ਰਾਹੀਂ ਦੱਸੇ ਕੰਮ ਕਰਦਾ ਹੈ ਨਾ। ਇਸ ਤਰੀਕੇ ਨਾਲ ਗੁਰਮੁਖ ਬਹੁਵਚਨ, ਜਦੋਂ ਔਂਕੜ ਨਹੀਂ ਲੱਗੀ ਬਹੁਤੇ ਗੁਰਮੁਖ, ਤੇ ਜਦੋਂ ਔਂਕੜ ਲੱਗ ਗਈ ਇੱਕ ਗੁਰਮੁਖ, ਤੇ ਜਦੋਂ ਸਿਹਾਰੀ ਲੱਗ ਗਈ ਗੁਰੂ ਦੇ ਦੱਸੇ ਰਸਤੇ ਦੁਆਰਾ, ਗੁਰੂ ਦੇ ਦੱਸੇ ਰਸਤੇ ਰਾਹੀਂ, ਠੀਕ ਹੈ ਨਾ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਇਹ ਜਦੋਂ ਸ਼ਬਦ ਸਾਹਮਣੇ ਆਉਂਦੇ, ਫਿਰ ਸਾਨੂੰ ਗੁਰਬਾਣੀ ਤੋਂ ਇਹਦੇ ਵਿੱਚ ਗੁਰਬਾਣੀ ਦੇ ਵਿੱਚ ਹੀ ਜਵਾਬ ਮਿਲਦੇ ਸਾਰੇ।
ਤੋ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਸਾਨੂੰ ਇਹ ਗੁਰਬਾਣੀ ਦੇ ਵਿੱਚ ਸਮਝਾਇਆ, ਇਹ ਸੋਝੀ ਦਿੱਤੀ ਹੈ ਵੀ ਭਾਈ ਜਿਹੜੀਆਂ ਇਹ ਲਗਾ ਮਾਤਰਾ ਲੱਗੀਆਂ ਵਾ, ਐਵੇਂ ਨਹੀਂ ਲੱਗੀਆਂ ਮਾਟੇ ਸਾਡੇ ਨਾਲ ਵੀ ਇੱਥੇ ਰੂਹ ਕੀਤੀ ਲਾਤੀ, ਇੱਥੇ ਨਹੀਂ ਕੀਤੀ ਨਹੀਂ ਲਾਈ। ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਬਰੀਕੀ ਦੇ ਵਿੱਚ ਜਾ ਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਕੋਈ ਗੁਰਬਾਣੀ ਦੇ ਅਰਥਾਂ ਨੂੰ ਗਲਤ ਨਾ ਕਰ ਦੇਵੇ, ਠੀਕ ਹੈ ਨਾ? ਤੋ ਇਸ ਤਰੀਕੇ ਦੇ ਨਾਲ ਇਹ ਸ਼ਬਦ ਤਾਂ ਤੁਹਾਨੂੰ ਮੈਂ ਸਾਹਮਣੇ ਰੱਖੇ ਵੀ ਇਹਨਾਂ ਨੂੰ ਜਦੋਂ ਵੀ ਇਹ ਸ਼ਬਦ ਪੜ੍ਹਨਾ ਸਾਰਿਆਂ ਨੂੰ ਕਿਆ ਹੈ? ਆਹਾਰ। ਪਾਠ ਇੱਕੋ ਹੀ ਹੈ ਸਾਰਿਆਂ ਦਾ, ਪਰ ਅਰਥਾਂ ਵਿੱਚ ਫਰਕ ਪੈ ਗਿਆ। ਜਿੱਦਾਂ ਇੱਥੇ ਸਾਰਿਆਂ ਨੂੰ ਭਗਤ ਹੀ ਕਹਿਣਾ, ਜਿੱਦਾਂ ਇੱਥੇ ਸਾਰਿਆਂ ਨੂੰ ਮਨਮੁਖੀ ਕਹਿਣਾ ਤੇ ਇੱਥੇ ਗੁਰਮੁਖੀ ਕਹਿਣਾ, ਪਾਠ ਇੱਕੋ ਹੀ ਹੈ ਪਰ ਅਰਥਾਂ ਵਿੱਚ ਫਰਕ ਪੈ ਜਾਂਦਾ ਜਦੋਂ ਅਸੀਂ ਸਮਝਾਂਗੇ। ਸੋ ਅਸੀਂ ਪੁਲਿੰਗ ਇੱਕ ਵਚਨ ਔਂਕੜ ਕਿੱਥੇ ਲੱਗਦੀ? ਪੁਲਿੰਗ ਇੱਕ ਵਚਨ ਨੂੰ ਲੱਗਦੀ, ਉਹਦੇ ਵਿਸ਼ੇਸ਼ਣ ਨੂੰ ਲੱਗਦੀ, ਉਹਦੇ ਪੜਨਾਂਵ ਨੂੰ ਲੱਗਦੀ। ਬਹੁਵਚਨ ਨੂੰ ਨਹੀਂ ਲੱਗਦੀ, ਉਹਦੇ ਵਿਸ਼ੇਸ਼ਣ ਨੂੰ ਵੀ ਨਹੀਂ ਲੱਗਦੀ। ਇਸਤਰੀ ਨੂੰ ਨਹੀਂ ਲੱਗਦੀ, ਉਹਦੇ ਵਿਸ਼ੇਸ਼ਣ ਨੂੰ ਵੀ ਨਹੀਂ ਲੱਗਦੀ। ਹੁਣ ਅਸੀਂ ਅਗਲੇ ਕੁਝ ਦੇਖਣੇ ਜਿਹਦੇ ਵਿੱਚ ਸਿਹਾਰੀ ਵਰਤੀ ਗਈ। ਹੁਣ ਅਗਲੇ ਨਿਯਮੇ ਦੇਖਣੇ ਸੀ ਵੀ ਸਿਹਾਰੀ ਨਾਲ ਕਿਹੜੇ ਕਿਹੜੇ ਨਿਯਮ ਸਤਿਗੁਰ ਨੇ ਸਾਨੂੰ ਸਮਝਾਏ, ਸਿਹਾਰੀ ਤੋਂ ਸਾਨੂੰ ਕਿਆ ਸਮਝ ਆਉਂਦੀ।